Gravy Manchurian, dry Manchurian, malai kofta ਔਰ ਪਨੀਰ ਕੋਫਤਾ ਤਾਂ ਤੁਸੀਂ ਬਹੁਤ ਵਾਰ ਬਹੁਤ ਤਰੀਕਿਆਂ ਦਾ ਟਰਾਈ ਕੀਤਾ ਹੋਣਾ, ਲੇਕਿਨ ਕਦੀ ਤੁਸੀਂ ਗ੍ਰੇਵੀ ਚੀਜ਼ ਬਾਲ ਦੀ ਰੈਸਿਪੀ ਟਰਾਈ ਕੀਤੀ ਹੈ? ਅਗਰ ਨਹੀਂ ਕੀਤੀ ਤਾਂ ਅੱਜ ਦੀ ਰੈਸਿਪੀ ਲਾਸਟ ਤੱਕ ਜ਼ਰੂਰ ਵੇਖਿਓ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗ੍ਰੇਵੀ ਬਣਾਉਣ ਦੀ ਤਿਆਰੀ ਕਰਾਂਗੇ। ਉਹਦੇ ਲਈ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਉਹਨਾਂ ਨੂੰ ਰਫਲੀ ਚੌਪ ਕਰਕੇ 2 ਟੇਬਲਸਪੂਨ ਆਇਲ ਵਿੱਚ ਐਡ ਕੀਤਾ ਹੈ। ਉਹਦੇ ਵਿੱਚ ਹੀ ਅਸੀਂ ਤਿੰਨ ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ ਰਫਲੀ, ਔਰ ਦੋ ਰਫਲੀ ਅਸੀਂ ਟਮਾਟਰ ਮੀਡੀਅਮ ਸਾਈਜ਼ ਦੇ ਐਡ ਕੀਤੇ ਨੇ। ਚਾਰ ਅਸੀਂ ਕਸ਼ਮੀਰੀ ਲਾਲ ਮਿਰਚ ਐਡ ਕੀਤੀਆਂ ਨੇ, 2 ਟੇਬਲਸਪੂਨ ਕਾਜੂ ਔਰ 1 ਟੇਬਲਸਪੂਨ ਸਨਫਲਾਵਰ ਸੀਡਸ ਐਡ ਕੀਤੀਆਂ ਨੇ। ਅਗਰ ਤੁਹਾਡੇ ਕੋਲ ਸਨਫਲਾਵਰ ਸੀਡਸ ਨਾ ਅਵੇਲੇਬਲ ਹੋਣ, ਫਿਰ ਤੁਸੀਂ ਸਕਿਪ ਵੀ ਕਰ ਸਕਦੇ ਹੋ। 4-5 ਅਸੀਂ ਲਸਣ ਦੀਆਂ ਸਲਾਈਸ ਔਰ 1 ਇੰਚ ਅਦਰਕ ਐਡ ਕੀਤਾ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਉੱਤੋਂ ਨਮਕ ਐਡ ਕਰਾਂਗੇ। ਇੱਥੇ ਅਸੀਂ 1 ਟੇਬਲਸਪੂਨ ਨਮਕ ਐਡ ਕਰ ਰਹੇ ਹਾਂ ਤਾਂ ਕਿ ਇਹ ਚੰਗੇ ਤਰੀਕੇ ਪੱਕ ਜਾਵੇ, ਸਾਰਾ ਕੁਝ ਜਲਦੀ ਔਰ ਗਲ ਜੇ। ਹਾਫ ਟੇਬਲਸਪੂਨ ਅਸੀਂ ਇਹਦੇ ਵਿੱਚ ਕਾਲੀ ਮਿਰਚੀ ਐਡ ਕੀਤੀ ਹੈ ਔਰ ਹਾਫ ਟੇਬਲਸਪੂਨ ਅਸੀਂ ਇਹਦੇ ਵਿੱਚ ਡੇਗੀ ਮਿਰਚ ਐਡ ਕੀਤੀ ਹੈ, ਬਹੁਤ ਜ਼ਿਆਦਾ ਨਹੀਂ ਡੇਗੀ ਮਿਰਚ ਐਡ ਕਰਨੀ, ਔਰ ਹਾਫ ਟੇਬਲਸਪੂਨ ਹਲਦੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਨੂੰ ਅਸੀਂ ਪਹਿਲਾਂ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਪੂਰੇ 10 ਮਿੰਟ ਲਈ ਪਕਾ ਲਾਂਗੇ। ਵਿੱਚੋਂ ਵਿੱਚੋਂ ਚੈੱਕ ਵੀ ਕਰਦੇ ਰਹਿਣਾ ਹੈ ਤਾਂ ਕਿ ਸਾਡਾ ਮਸਾਲਾ ਥੱਲੇ ਨਾ ਲੱਗੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਪੂਰੇ 10 ਮਿੰਟ ਕੰਪਲੀਟ ਹੋ ਚੁੱਕੇ ਨੇ। ਟਮਾਟਰ ਔਰ ਪਿਆਜ਼ ਬਿਲਕੁਲ ਵਧੀਆ ਤਰੀਕੇ ਪੱਕ ਚੁੱਕੇ ਨੇ ਔਰ ਟਮਾਟਰ ਨੇ ਹਲਕਾ ਹਲਕਾ ਪਾਣੀ ਵੀ ਛੱਡਤਾ ਹੈ। ਹੁਣ ਇਹਨੂੰ ਅਸੀਂ ਪੂਰੇ 10 ਮਿੰਟ ਲਈ ਪੱਖੇ ਥੱਲੇ ਠੰਡਾ ਹੋਣ ਲਈ ਰੱਖ ਦਿੰਨੇ ਆ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡਾ ਮਿਕਸਚਰ ਹਲਕਾ ਹਲਕਾ ਠੰਡਾ ਹੋ ਚੁੱਕਿਆ ਹੈ। ਹੁਣ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਇਹਨੂੰ ਵਧੀਆ ਤਰੀਕੇ ਨਾਲ ਗ੍ਰਾਈਂਡ ਕਰਕੇ ਇਹਦੀ ਪੇਸਟ ਬਣਾ ਕੇ ਰੈਡੀ ਕਰਾਂਗੇ। ਜਿਹੜਾ ਥੋੜਾ ਜਿਹਾ ਮਸਾਲਾ ਪੈਨ ਵਿੱਚ ਰਹਿ ਗਿਆ ਹੈ, ਉਹਦੇ ਵਿੱਚ ਅਸੀਂ ਪਾਣੀ ਐਡ ਕਰਕੇ ਔਰ ਉਸੇ ਜੱਗ ਵਿੱਚ ਐਡ ਕਰ ਦਾਂਗੇ ਜਿਹਦੇ ਵਿੱਚ ਅਸੀਂ ਗ੍ਰੇਵੀ ਨੂੰ ਗ੍ਰਾਈਂਡ ਕਰਨਾ ਹੈ, ਔਰ ਹੁਣ ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਕਿੰਨੇ ਵਧੀਆ ਤਰੀਕੇ ਨਾਲ ਸਾਡੀ ਥਿਕ ਜੀ ਗ੍ਰੇਵੀ ਬਣ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਇਹਨੂੰ ਲਗਾਉਂਦੇ ਹਾਂ ਤੜਕਾ। ਪੈਨ ਵਿੱਚ ਅਸੀਂ 2 ਟੇਬਲਸਪੂਨ ਆਇਲ ਐਡ ਕੀਤਾ ਹੈ, ਤੁਸੀਂ ਕੋਈ ਵੀ ਕੁਕਿੰਗ ਆਇਲ ਐਡ ਕਰ ਸਕਦੇ ਹੋ। ਹਾਫ ਟੇਬਲਸਪੂਨ ਹਲਦੀ, ਹਾਫ ਟੇਬਲਸਪੂਨ ਲਾਲ ਮਿਰਚ, ਹਾਫ ਟੇਬਲਸਪੂਨ ਕਸ਼ਮੀਰੀ ਮਿਰਚ ਔਰ ਹਾਫ ਹੀ ਟੇਬਲਸਪੂਨ ਕਾਲੀ ਮਿਰਚੀ ਅਸੀਂ ਐਡ ਕੀਤੀ ਹੈ ਔਰ 1 ਟੇਬਲਸਪੂਨ ਗਰਮ ਮਸਾਲਾ ਐਡ ਕੀਤਾ ਹੈ। ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਭੁੰਨਣ ਤੋਂ ਬਾਅਦ ਜਿਹੜੀ ਅਸੀਂ ਗ੍ਰੇਵੀ ਬਣਾ ਕੇ ਰੈਡੀ ਕੀਤੀ ਹੈ, ਉਹ ਗ੍ਰੇਵੀ ਨੂੰ ਇਹਦੇ ਵਿੱਚ ਅਸੀਂ ਐਡ ਕਰਾਂਗੇ ਔਰ ਸਪਾਈਸਿਸ ਦੇ ਨਾਲ ਚੰਗੇ ਤਰੀਕੇ ਮਿਕਸ ਕਰਾਂਗੇ। ਹੁਣ ਅਸੀਂ ਗ੍ਰੇਵੀ ਨੂੰ ਚੰਗੇ ਤਰੀਕੇ ਪਕਾਵਾਂਗੇ ਔਰ ਇਹਦੇ ਵਿੱਚ ਕੁਝ ਸੌਸਿਸ ਐਡ ਕਰਾਂਗੇ, ਜਿਹਦੇ ਨਾਲ ਇਹਦੇ ਵਿੱਚ ਬਹੁਤ ਸਾਰੀ ਰਿਚਨੈਸ ਆ ਜਾਂਦੀ ਹੈ ਔਰ ਫਲੇਵਰ ਵੀ ਬਹੁਤ ਜ਼ਿਆਦਾ ਅੱਛਾ ਹੋ ਜਾਂਦਾ ਹੈ। ਇੱਥੇ ਅਸੀਂ 2 ਟੇਬਲਸਪੂਨ ਤੰਦੂਰੀ ਸੌਸ ਐਡ ਕੀਤੀ, 2 ਟੇਬਲਸਪੂਨ ਅਸੀਂ ਇਹਦੇ ਵਿੱਚ ਮਿਓਨੀਜ਼ ਵੀ ਐਡ ਕੀਤੀ ਹੈ। ਹੁਣ ਦੋਨੋਂ ਸੌਸਿਸ ਨੂੰ ਅਸੀਂ ਚੰਗੇ ਤਰੀਕੇ ਗ੍ਰੇਵੀ ਵਿੱਚ ਮਿਕਸ ਕਰਾਂਗੇ ਔਰ ਇਹਨੂੰ ਵਧੀਆ ਤਰੀਕੇ ਮੈਲਟ ਕਰਾਂਗੇ। ਉਸ ਤੋਂ ਬਾਅਦ ਜਿਹੜਾ ਜੱਗ ਵਿੱਚ ਥੋੜਾ ਜਿਹਾ ਮਸਾਲਾ ਰਹਿ ਗਿਆ ਸੀ, ਅਸੀਂ ਪੀਸ ਕੇ ਰੈਡੀ ਕੀਤਾ ਸੀ, ਉਹਦੇ ਵਿੱਚ ਅਸੀਂ ਹਾਫ ਟੇਬਲਸਪੂਨ ਪਾਣੀ ਐਡ ਕਰਕੇ ਤੇ ਦੁਬਾਰਾ ਗ੍ਰੇਵੀ 'ਚ ਐਡ ਕਰਤਾ ਔਰ ਇਹਨੂੰ ਅਸੀਂ ਕੰਟੀਨਿਊਸਲੀ ਸਟਰ ਕੀਤਾ ਹੈ। ਇਹਨੂੰ ਅਸੀਂ ਪੂਰੇ 5 ਮਿੰਟ ਲਈ ਢੱਕ ਕੇ ਗੜਕਾ ਦਵਾ ਲਿਆ ਹੈ। ਦੇਖ ਸਕਦੇ ਹੋ, ਕਿੰਨੀ ਵਧੀਆ ਗ੍ਰੇਵੀ ਵਿੱਚ ਰਿਚਨੈਸ ਆ ਗਈ ਹੈ ਔਰ ਥਿਕ ਵੀ ਹੋ ਗਈ ਹੈ। ਸੋ ਇੱਥੇ ਸਾਡੀ ਗ੍ਰੇਵੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਅਸੀਂ ਰੈਡੀ ਕਰਦੇ ਹਾਂ ਆਪਣੇ ਚੀਜ਼ ਬਾਲਸ। ਆਲੂ ਅਸੀਂ ਬੋਇਲ ਕਰਕੇ ਰੱਖ ਲਏ ਸੀ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਹੈਂਡ ਦੇ ਨਾਲ ਮੈਸ਼ ਕਰਾਂਗੇ, ਤੁਸੀਂ ਚਾਹੋ ਤੇ ਪੋਟੈਟੋ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਬ੍ਰੈਡ ਕ੍ਰਮਸ ਐਡ ਕੀਤੇ ਨੇ, ਇਹਦੇ ਨਾਲ ਬਹੁਤ ਅੱਛੀ ਬਾਈਂਡਿੰਗ ਆਉਂਦੀ ਹੈ। 1 ਟੇਬਲਸਪੂਨ ਚਿਲੀ ਫਲੇਕਸ, ਔਰੀਗੈਨੋ ਔਰ 1 ਟੇਬਲ ਸਪੂਨ ਕਸੂਰੀ ਮੇਥੀ ਔਰ ਚੌਪਡ ਹਰਾ ਧਨੀਆ ਅਸੀਂ ਇਹਦੇ ਵਿੱਚ ਐਡ ਕੀਤਾ ਹੈ। ਹੁਣ ਅਸੀਂ ਸਪਾਈਸੀਜ਼ ਐਡ ਕਰਾਂਗੇ। ਇਹਦੇ ਵਿੱਚ ਹਾਫ ਟੇਬਲ ਸਪੂਨ ਅਸੀਂ ਕਾਲੀ ਮਿਰਚੀ ਐਡ ਕੀਤੀ ਹੈ, ਹਾਫ ਟੇਬਲ ਸਪੂਨ ਅਜਵਾਇਨ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ। ਬਹੁਤ ਜ਼ਿਆਦਾ ਨਮਕ ਨਹੀਂ ਐਡ ਕਰਨਾ, ਕਿਉਂਕਿ Gravy ਵਿੱਚ ਵੀ ਅਸੀਂ ਨਮਕ ਐਡ ਕੀਤਾ ਹੈ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਅਗਰ ਤੁਹਾਨੂੰ ਘੱਟ ਲੱਗੇ Gravy ਵਿੱਚ ਨਮਕ, ਤੇ ਫਿਰ ਤੁਸੀਂ ਆਪਣੇ ਸਵਾਦ ਅਨੁਸਾਰ ਹੋਰ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਸਾਰੇ ਮਸਾਲੇ ਨੂੰ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਇਹਦਾ ਵਧੀਆ ਜਿਹਾ ਮਟੀਰੀਅਲ ਬਣਾ ਕੇ ਰੈਡੀ ਕਰਾਂਗੇ। ਜਦੋਂ ਬਿਲਕੁਲ ਵਧੀਆ ਤਰੀਕੇ ਸਾਰੀਆਂ ਸਪਾਈਸਿਸ ਮਿਕਸ ਹੋ ਜਾਣਗੀਆਂ, ਫਿਰ ਇਹਨੂੰ ਅਸੀਂ 10 ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਬਾਲਸ ਬਣਾਉਣੇ ਰੈਡੀ ਕਰਾਂਗੇ। ਸੋ cheese ball ਦਾ ਮਟੀਰੀਅਲ ਬਣ ਕੇ ਰੈਡੀ ਹੋ ਗਿਆ ਹੈ, ਇਹਨੂੰ ਅਸੀਂ ਰੈਸਟ ਤੇ ਰੱਖ ਦਿੰਨੇ ਆ। ਇੱਥੇ ਪ੍ਰੋਪਰ 10 ਮਿੰਟਸ ਕੰਪਲੀਟ ਹੋ ਚੁੱਕੇ ਨੇ ਔਰ ਇਹਨੂੰ ਪ੍ਰੋਪਰ ਰੈਸਟ ਵੀ ਮਿਲ ਗਈ ਹੈ। ਹੁਣ ਅਸੀਂ ਚੀਜ਼ ਬਾਲਸ ਬਣਾਉਣੇ ਰੈਡੀ ਕਰਦੇ ਹਾਂ। ਥੋੜਾ ਥੋੜਾ ਮਟੀਰੀਅਲ ਅਸੀਂ ਹੱਥ 'ਚ ਲਵਾਂਗੇ ਔਰ ਇਸ ਤਰੀਕੇ ਉਹਨੂੰ ਸ਼ੇਪ ਕਰਦੇ ਜਾਵਾਂਗੇ ਰਾਊਂਡ ਰਾਊਂਡ ਕਰਕੇ। ਬਹੁਤ ਜ਼ਿਆਦਾ ਨਹੀਂ ਅਸੀਂ ਮਟੀਰੀਅਲ ਲੈਣਾ, ਛੋਟੇ ਛੋਟੇ ਹੀ ਚੀਜ਼ ਬਾਲਸ ਬਣਾਉਣੇ ਨੇ। ਹੁਣ ਹਲਕਾ ਜਿਹਾ ਇਹਦੇ ਵਿੱਚ ਹੋਲ ਕਰਕੇ ਫਿੰਗਰ ਦੇ ਨਾਲ ਤੇ ਇਹਦੇ ਵਿੱਚ ਅਸੀਂ ਚੀਜ਼ ਐਡ ਕਰ ਰਹੇ ਹਾਂ। ਤੁਸੀਂ ਚਾਹੋ ਤੇ ਵੱਡੇ ਕਿਊਬਸ ਵਾਲੀ ਚੀਜ਼ ਵੀ ਐਡ ਕਰ ਸਕਦੇ ਹੋ ਜਾਂ ਫਿਰ ਛੋਟੇ ਕਿਊਬਸ ਵਾਲੀ ਇਸ ਤਰੀਕੇ ਐਡ ਕਰ ਸਕਦੇ ਹੋ, ਜਿਹੜੀ ਘਰ ਅਵੇਲੇਬਲ ਹੋਵੇ। ਉਹਨੂੰ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਕਵਰ ਕਰਾਂਗੇ ਔਰ ਦੁਬਾਰਾ ਅਸੀਂ ਰਾਊਂਡ ਕਰ ਦਾਂਗੇ। ਸੋ ਇੱਥੇ ਸਾਡਾ cheese ball ਬਣ ਕੇ ਰੈਡੀ ਹੋ ਗਿਆ ਹੈ। ਇਸੇ ਤਰੀਕੇ ਅਸੀਂ ਸਾਰੇ cheese ball ਬਣਾ ਕੇ ਰੈਡੀ ਕਰ ਲਏ ਆ। ਹੁਣ ਅਸੀਂ ਇੱਥੇ ਸਲਰੀ ਬਣਾਉਣ ਦੀ ਤਿਆਰੀ ਕਰ ਰਹੇ ਹਾਂ। ਇੱਥੇ ਅਸੀਂ 3 ਟੇਬਲ ਸਪੂਨ ਕੌਰਨਫਲਾਵਰ ਔਰ 2 ਟੇਬਲ ਸਪੂਨ ਮੈਦਾ ਐਡ ਕੀਤਾ ਹੈ। ਹੁਣ ਇਹਦੇ ਵਿੱਚ ਅਸੀਂ ਥੋੜਾ ਥੋੜਾ ਪਾਣੀ ਐਡ ਕਰਾਂਗੇ ਔਰ ਥਿਕ ਜਿਹੀ ਸਲਰੀ ਬਣਾ ਕੇ ਰੈਡੀ ਕਰਾਂਗੇ। ਬਹੁਤ ਜ਼ਿਆਦਾ ਥਿਕ ਵੀ ਨਹੀਂ ਔਰ ਬਹੁਤ ਜ਼ਿਆਦਾ ਪਤਲੀ ਵੀ ਨਹੀਂ, ਜਿਹਦੇ ਨਾਲ ਅੱਛੀ ਕੋਟਿੰਗ ਹੋ ਜੇ, ਉੱਦਾਂ ਦੀ ਅਸੀਂ ਸਲਰੀ ਬਣਾ ਕੇ ਰੈਡੀ ਕਰਨੀ ਹੈ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਇੱਥੇ ਕਿੰਨੇ ਵਧੀਆ ਤਰੀਕੇ ਨਾਲ ਸਾਡੀ ਪ੍ਰੋਪਰ ਸਲਰੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ। ਬਿਲਕੁਲ ਵਧੀਆ ਤਰੀਕੇ ਦੇ ਨਾਲ ਸਾਡੇ cheese ball ਕੋਟ ਹੋ ਜਾਣਗੇ। ਹੁਣ ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਪਹਿਲਾਂ cheese ball ਨੂੰ ਐਡ ਕਰਾਂਗੇ ਔਰ ਸਲਰੀ ਦੇ ਨਾਲ ਚੰਗੇ ਤਰੀਕੇ ਕੋਟ ਕਰਾਂਗੇ। ਉਸ ਤੋਂ ਬਾਅਦ ਨਾਲ ਹੀ ਅਸੀਂ ਉਸ cheese ball ਨੂੰ ਬ੍ਰੈਡ ਕ੍ਰਮ ਦੇ ਵਿੱਚ ਐਡ ਕਰਾਂਗੇ ਔਰ ਉਹਨੂੰ ਚੰਗੇ ਤਰੀਕੇ ਬ੍ਰੈਡ ਕ੍ਰਮ ਦੇ ਨਾਲ ਵੀ ਕੋਟ ਕਰ ਲਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਇਹਦੇ ਉੱਪਰ ਅਪਲਾਈ ਹੋ ਚੁੱਕੇ ਨੇ ਬ੍ਰੈਡ ਕ੍ਰਮ। ਇੱਥੇ ਸਾਡਾ ਆਇਲ ਬਿਲਕੁਲ ਪ੍ਰੋਪਰ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ ਔਰ ਸਾਰੇ cheese ball ਵੀ ਅਸੀਂ ਕੋਟ ਕਰਕੇ ਰੈਡੀ ਕਰ ਲਏ ਨੇ। ਹੁਣ ਇਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਆਇਲ ਵਿੱਚ ਐਡ ਕਰਾਂਗੇ ਔਰ ਬਿਲਕੁਲ ਗੋਲਡਨ ਬਰਾਊਨ ਔਰ ਕ੍ਰਿਸਪੀ ਔਰ ਕਰੰਚੀ ਹੋਣ ਤੱਕ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਸਾਡੇ ਚੀਜ਼ ਬਾਲਸ ਵੀ ਕਿੰਨੇ ਵਧੀਆ ਤਰੀਕੇ ਗੋਲਡਨ ਬਰਾਊਨ ਹੋ ਚੁੱਕੇ ਨੇ ਔਰ ਕਿੰਨੇ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਵੀ ਲੱਗ ਰਹੇ ਨੇ। ਇਸੇ ਤਰੀਕੇ ਅਸੀਂ ਸਾਰੇ cheese ball ਨੂੰ ਫਰਾਈ ਕਰ ਲਾਂਗੇ। ਸੋ ਇੱਥੇ ਸਾਡੀ ਪ੍ਰੋਪਰ ਤਰੀਕੇ ਨਾਲ ਗ੍ਰੇਵੀ ਚੀਸ ਬੋਲ ਦੀ ਰੈਸਿਪੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿੰਨੀ ਲਾਜਵਾਬ ਲੱਗ ਰਹੀ ਹੈ। ਹੁਣ ਇਹਨੂੰ ਅਸੀਂ ਸਰਵ ਕਰਕੇ ਦਿਖਾਉਂਦੇ ਆ। ਗਾਇਜ਼, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਜਦੋਂ ਵੀ ਤੁਸੀਂ ਇਹਨੂੰ ਸਰਵ ਕਰਨਾ ਹੈ, ਜਦੋਂ ਪ੍ਰੋਪਰ ਬਣ ਜੇਗੀ, ਜਦੋਂ ਤੁਸੀਂ ਖਾਣੀ ਹੋਏਗੀ ਨਾ, Gravy ਗਰਮ ਕਰਨੀ ਹੋਏਗੀ, ਉਦੋਂ ਹੀ ਇਹਦੇ ਵਿੱਚ cheese ball ਐਡ ਕਰਨਾ, ਫਿਰ ਹੀ ਇਹ ਖਾਣ 'ਚ ਬਹੁਤ ਜ਼ਿਆਦਾ ਅੱਛੇ ਲੱਗਣਗੇ। ਅਗਰ ਤੁਸੀਂ ਕਾਫੀ ਟਾਈਮ ਪਹਿਲਾਂ ਚੀਜ਼ ਬਾਲਸ ਐਡ ਕਰਕੇ ਰੱਖ ਦੋਗੇ, ਫਿਰ ਉਹਦੇ ਵਿੱਚੋਂ ਕਰੰਚ ਵੀ ਖਤਮ ਹੋ ਜਾਏਗਾ ਔਰ ਖਾਣ ਦਾ ਮਜ਼ਾ ਵੀ ਨਹੀਂ ਆਏਗਾ। ਫਿਰ ਇਮੀਡੀਏਟਲੀ ਹੀ ਇਸ ਕਰਕੇ ਇਹਨੂੰ ਐਡ ਕਰਨਾ ਹੈ। ਦੇਖ ਸਕਦੇ ਹੋ ਗਾਇਜ਼, ਕਿੰਨੇ ਲਾਜਵਾਬ ਲੱਗ ਰਹੇ ਨੇ ਦੇਖਣ 'ਚ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀ। ਇੱਕ ਵਾਰੀ ਤੁਸੀਂ ਸਾਡੀ ਇਹ ਰੈਸਿਪੀ ਜ਼ਰੂਰ ਟਰਾਈ ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਰੈਸਟੋਰੈਂਟ ਸਟਾਈਲ ਮਲਾਈ ਕੋਫਤਾ ਖਾਣਾ ਭੁੱਲ ਜਾਓਗੇ ਜਦੋਂ ਇੱਕ ਵਾਰੀ ਸਾਡੀ ਇਹ ਗ੍ਰੇਵੀ ਚੀਸ ਬੋਲ ਦੀ ਰੈਸਿਪੀ ਟਰਾਈ ਕਰ ਲੋਗੇ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਦੋਂ ਵੀ ਇਹ ਰੈਸਿਪੀ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਿਪੀ ਕਿੱਦਾਂ ਦੀ ਲੱਗੀ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਔਰ ਜਿਨ੍ਹਾਂ ਨੇ ਹਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਨੇ, ਜਲਦੀ ਜਲਦੀ ਜਾ ਕੇ ਚੈਨਲ ਸਬਸਕ੍ਰਾਈਬ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ। ਬਾਏ।